ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਨੇ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਗਿਆ ਹੋਇਆ ਸੀ ਗੁਰਦੁਆਰਾ ਸਾਹਿਬ ਤੇ ਘਰ ਦੇ ਵਿੱਚ ਤਿੰਨ ਚੋਰ ਵੜ ਜਾਂਦੇ ਨੇ। ਗੁਰਦਾਸਪੁਰ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਵਿਖੇ ਅਰਵਿੰਦਰ ਸਿੰਘ ਦਾ ਪੂਰਾ ਪਰਿਵਾਰ ਰੋਜ਼ਾਨਾ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਗਿਆ ਹੋਇਆ ਸੀ। ਪਿੱਛੋਂ ਉਹਨਾਂ ਦੇ ਘਰ ਵਿੱਚ ਤਿੰਨ ਚੋਰ ਵੜ ਜਾਂਦੇ ਨੇ। ਜਦੋਂ ਉਹਨਾਂ ਨੇ ਅੰਦਰ ਵੜ ਕੇ ਬਾਰੀ ਦਾ ਸ਼ੀਸ਼ਾ ਤੋੜਿਆ ਤਾਂ ਗੁਆਂਢ ਵਿੱਚ ਰਹਿੰਦੇ ਹਰਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਦੇ ਪਰਿਵਾਰ ਨੂੰ ਇਸ ਦਾ ਪਤਾ ਲੱਗ ਗਿਆ। ਪਰਿਵਾਰ ਦੇ ਨੌਜਵਾਨ ਦਿਲਬਾਗ ਸਿੰਘ ਨੇ ਮੈਸੇਜ ਕਰਕੇ ਆਪਣੇ ਦੋਸਤਾਂ ਨੂੰ ਬੁਲਾ ਲਿਆ ਤੇ ਚੋਰਾਂ ਨੂੰ ਇਸ ਦੀ ਭਿਣਕ ਜਿਹੜੀ ਏ ਉਹ ਲੱਗ ਜਾਂਦੀ ਏ। ਉਹ ਮੋਟਰਸਾਈਕਲ ਉੱਥੇ ਹੀ ਛੱਡ ਕੇ ਦੌੜ ਜਾਂਦੇ ਨੇ। ਮੌਕੇ ਤੇ ਇਕੱਠੇ ਹੋਏ ਦਿਲਬਾਗ ਸਿੰਘ ਅਤੇ ਉਹਨਾਂ ਦੇ ਦੋਸਤਾਂ ਨੇ ਚੋਰਾਂ ਦਾ ਪਿੱਛਾ ਕੀਤਾ ਤੇ ਤਿੰਨਾਂ ਵਿੱਚੋਂ ਇੱਕ ਚੋਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੀੜਤ ਪਰਿਵਾਰ ਦੇ ਹਰਵਿੰਦਰ ਸਿੰਘ ਨੇ ਦੱਸਿਆ ਕਿ ਚੋਰਾਂ ਵੱਲੋਂ ਘਰ ਵਿੱਚੋਂ ਪੰਜ ਛੇ ਹਜ਼ਾਰ ਰੁਪਏ ਦੇ ਕਰੀਬ ਨਗਦੀ ਚੋਰੀ ਕੀਤੀ ਗਈ ਸੀ, ਪਰ ਉਹ ਵੱਡਾ ਹੱਥ ਮਾਰ ਪਾਉਂਦੇ ਇਸ ਤੋਂ ਪਹਿਲਾਂ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਅਤੇ ਉਹ ਦੌੜ ਗਏ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਡੇਰਾ ਬਾਬਾ ਨਾਨਕ ਦੇ ਏਐਸਆਈ ਚਰਨਜੀਤ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਨੌਜਵਾਨ ਨੇ ਹਿੰਮਤ ਕਰਕੇ ਇੱਕ ਚੋਰ ਨੂੰ ਫੜਿਆ ਹੈ, ਜਦਕਿ ਉਸ ਦੇ ਦੋ ਸਾਥੀ ਦੌੜਨ ਵਿੱਚ ਕਾਮਯਾਬ ਹੋ ਗਏ ਹਨ। ਫੜੇ ਗਏ ਚੋਰ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਦੀਆਂ ਦੱਸੀਆਂ ਜਾ ਰਹੀਆਂ ਨੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਹੋ ਤਾਂ ਕਿ ਹਰ ਤਾਜ਼ਾ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਸਾਨੀ ਦੇ ਨਾਲ। ਧੰਨਵਾਦ।
ਹਰਵਿੰਦਰ ਸਿੰਘ ਜੀ। ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਰੋਜ਼ ਜਾਂਦੇ ਹਾਂ ਜੀ। ਅੱਜ ਵੀ ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਗਏ ਸੀ ਜੀ। ਮੇਰੀ ਵਾਈਫ ਮੇਰੇ ਬਾਅਦ ਵੀ ਗਈ ਆ। ਮੈਂ ਸਵੇਰੇ ਸੱਤ ਜਾਂਦਾ ਜੀ, ਅੱਠ ਵਜੇ ਤੱਕ ਉੱਥੇ ਪਹੁੰਚ ਜਾਂਦਾ ਵਾ। ਤੇ ਮੈਂ ਇੱਕ ਘੰਟੇ ਵਾਸਤੇ ਪਿੰਡ ਆਇਆ ਸੀ ਬਾਬਾ ਛੁੱਟੀ ਲੈ ਕੇ, ਬਾਬਾ ਜੀ ਨੂੰ ਕੰਮ ਆ, ਤੇ ਉਹ ਮੈਂ ਆਪਣਾ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ। ਤੇ ਮਗਰੋਂ ਮੇਰੀ ਧੀਓ ਨੂੰਹ ਦਾ ਫੋਨ ਗਿਆ ਵਾ ਮੇਰੀ ਵਾਈਫ ਨੂੰ ਵੀ ਤੁਹਾਡੇ ਘਰ ਬੰਦੇ ਪੈ ਗਏ ਆ। ਜਦੋਂ ਅਸੀਂ ਆ ਕੇ ਵੇਖਿਆ, ਜਿੰਦਰਾ ਵੱਜਾ ਸਾਡਾ ਬਾਹਰਲਾ, ਉਹ ਟੱਪ ਗਏ, ਟੱਪ ਕੇ ਸਾਡੇ ਅੰਦਰੋਂ ਆਇਆ ਵਾ। ਆਗ ਸ਼ੀਸ਼ਾ ਤੋੜਿਆ ਪਹਿਲਾਂ ਉਹਨੇ, ਖਿੜਕੀ ਖੋਲੀ ਆ, ਫਿਰ ਅੰਦਰ ਗਿਆ, ਸਾਰਾ ਸਮਾਨ ਫੋਲਿਆ ਉਹਨੇ, ਬੈੱਡ ਸਾਰੇ ਫੋਲੇ ਆ।
ਕਿੰਨੇ ਕਮਰਿਆਂ ਦੇ ਜੀ?
ਤਿੰਨ ਕਮਰੇ ਦੇ ਜੀ, ਤਿੰਨ ਬੰਦੇ ਬੈੱਡ ਆ ਸਾਡੇ, ਸਾਰੇ ਬੈੱਡ ਉਹਨੇ ਖੋਲੇ ਆ, ਅਲਮਾਰੀਆਂ ਖੋਲੀਆਂ ਸਾਡੀਆਂ, ਸਾਡੇ ਕੋਈ ਸੋਨਾ ਸਾਡੇ ਕੋਲ ਹੈ ਨਹੀਂ ਸੀ ਮਾਸਾ ਵੀ। ਸਾਡੇ ਕੋਲ ਨਗਦੀ ਪੰਜ ਹਜ਼ਾਰ ਰੁਪਈਆ ਸੀ ਅਲਮਾਰੀ ਵਿੱਚ ਪਿਆ, ਕੋਈ ਪੱਗ 'ਚ ਰੱਖੇ ਸੀ, ਕੋਈ ਪਰਸ 'ਚ ਰੱਖੇ ਸੀ। ਉਹ ਪਰਸ ਵਾਲੇ ਪਾਈ ਕੱਢ ਕੇ ਲਿਆ ਗਿਆ, ਫਿਰ ਪੱਗ ਵਾਲੇ ਪਾਏ ਹੁਣ ਰੱਖੇ, ਉਹ ਸਾਡੇ ਬਚ ਗਏ ਆ ਜੀ। ਸਾਡਾ ਨੁਕਸਾਨ ਹੋਇਆ ਵਾ। ਅਸੀਂ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਲਾ ਕੇ ਸਾਡੇ ਘਰ ਆਇਆ, ਉਹ ਉਹ ਭੱਜਿਆ, ਮੋਟਰਸਾਈਕਲ ਆਪਣਾ ਲੈ ਜਾ ਨਹੀਂ ਸਕਿਆ, ਨਾਲ ਛੱਡ ਕੇ ਭੱਜ ਗਿਆ ਵਾ। ਤੇ ਮਗਰ ਮੇਰਾ ਭਰਾ ਦਾ ਪੋਤਰਾ, ਇੱਕ ਮੁੰਡਾ ਹੋਰ ਸਾਡਾ ਆਪਣਾ ਮੁੰਡਾ ਜੀ, ਉਹਨਾਂ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚੋਂ, ਸੁੱਟ ਲਿਆ ਉੱਥੇ। ਬੜੀ ਉਹਨਾਂ ਦਲੇਰੀ ਕੀਤੀ ਹੈ, ਬੜੀ ਸ਼ਾਬਾਸ਼ ਹੈ, ਮੈਂ ਮੰਨਦਾ ਉਹਨਾਂ ਦੀ। ਚੋਰ ਫੜ ਲਿਆ ਉਹਨਾਂ ਨੇ, ਬੜੀ ਹਿੰਮਤ ਮਾਰੀ ਹੈ, ਬੜਾ ਮਾਣ ਹੈ ਸਾਨੂੰ ਇਹ ਗੱਲ ਤੇ ਆਪਣਾ ਚੋਰ ਫੜ ਲਿਆ। ਬਾਕੀ ਸਾਡੀ ਇਹ ਮੰਗ ਹੈ ਵੀ ਸਾਨੂੰ ਹੁਣ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਕਿੰਨੇ ਬੰਦੇ ਆਏ ਨੇ, ਕਿੰਨੇ, ਇਹ ਸਾਨੂੰ ਦੱਸਦਾ ਸੱਚੇਗਾ ਵੀ ਕੀ ਇਹ ਕਿੰਨੇ ਬੰਦੇ ਨੇ, ਕਿੰਨੇ ਨਹੀਂ ਸਹੀ ਬੰਦਾ। ਤੇ ਸਾਡਾ ਮੇਰਾ ਬੇਟਾ ਬਾਹਰ ਹੈ, ਸਾਨੂੰ ਖਤਰਾ ਹੈ ਨਾ ਕੋਈ ਤੱਕ ਰਾਤ ਰਾਤ ਹੁਣ ਵਾਂਗ ਸੱਟ ਪੱਟ ਲਾ ਜੇ, ਸਾਨੂੰ ਖਤਰਾ ਵਾ। ਸਾਡੀ ਇਹ ਮੰਗ ਆ ਵੀ ਸਾਨੂੰ ਕੋਈ ਪੱਕਾ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਅਗਾਂਹ ਵਾਸਤੇ ਆਪਣਾ ਕੋਈ ਅਸੀਂ ਅਰੇਂਜਮੈਂਟ ਕੋਈ ਬੰਦੋਬਸਤ ਕਰਾਂਗੇ। ਇਹ ਸਾਡੀ ਬੇਨਤੀ।
ਮੇਰਾ ਨਾਮ ਗੁਰਬਾਜ ਸਿੰਘ ਹੈ, ਪਿੰਡ ਘੁੰਮਣਿਆ। ਮਤਲਬ ਸਰ ਆਪਾਂ ਨੂੰ ਉੱਥੇ ਬੈਠੇ ਹਾਂ ਤੇ ਮਤਲਬ ਆਵਾਜ਼ਾਂ ਵੂਜਾਂ ਸੁਣੀਆਂ ਸੀ, ਲੰਮੇ ਪਏ ਹਾਂ, ਆਪਣੇ ਧਿਆਨ ਸਾਨੂੰ ਨਹੀਂ ਪਤਾ। ਤੇ ਸਰ ਇਹ ਨਾ ਮੋਟਰਸਾਈਕਲ ਭਜਾਇਆ ਇਹਨੇ, ਇਹ ਪੈਲੀਆਂ ਥਾਣੀ ਉੱਤੋਂ ਦੀ ਪਿੰਡ ਦੇ ਉੱਤੋਂ ਦੀ ਹੋਇਆ ਵਾ ਤੇ ਉੱਥੋਂ ਯਕਦਮ ਮੈਨੂੰ ਜਾ ਕੇ ਫੜਿਆ ਵਾ ਆਪਾਂ ਦੋਵਾਂ ਜਣਿਆਂ ਨੇ।
ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਦੇ ਚੜੇ?
ਸਰ ਆਪਾਂ ਦੋ ਜਾਣੇ ਸੀ, ਬਾਕੀ ਬਾਅਦ ਚ ਆਏ।
ਕੋਈ ਇਹਨਾਂ ਨੂੰ ਕੋਈ ਚੀਜ਼, ਕੋਈ ਹਥਿਆਰ, ਕੋਈ ਹੋਰ ਕੋਈ ਕਰ?
ਨਹੀਂ ਸਰ, ਕੁਝ ਨਹੀਂ ਮਿਲਿਆ, ਉਹ ਪੈਸੇ ਮਿਲੇ ਨੇ ਬਸ।
ਇਹ ਕਿੰਨੇ ਜਾਣੇ ਸੀ?
ਇਹ ਸਰ ਹੈਗੇ ਤਿੰਨ ਕੁ ਜਣੇ, ਇੱਕੋ ਕਾਬੂ ਆਇਆ, ਬਾਕੀ ਭੱਜ ਗਏ ਸਰ।
ਮੈਂ ਥਾਣਾ ਡੇਰਾ ਬਾਬਾ ਨਾਨਕ ਵਿਖੇ ਏਐਸਆਈ ਚਰਨਜੀਤ ਸਿੰਘ ਲੱਗਾ। ਤੇ ਅੱਜ ਪਤਾ ਲੱਗਾ ਸੀ ਵੀ ਘੁੰਮਣ ਕਲਾਂ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਇਰਾਦੇ ਨਾਲ ਹਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ ਤੇ ਪੁੱਜੇ ਆ, ਜਿੱਥੇ ਆ ਕੇ ਵੇਖਿਆ ਵੀ ਹਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ਨਾਮਲੂਮ ਸੀਗੇ ਉਹ ਦਾਖਲ ਹੋਏ ਨੇ ਤੇ ਗੁਆਂਢ ਰਹਿੰਦੇ, ਹਰਵਿੰਦਰ ਸਿੰਘ ਦੇ ਗੁਆਂਢ ਰਹਿੰਦੇ ਭਤੀਜੇ ਨੂੰ ਪਰਮਜੀਤ ਕੌਰ ਨੇ ਉਹਨਾਂ ਨੂੰ ਵੇਖ ਲਿਆ ਵੜਦੇ। ਉਹਨਾਂ ਨੇ ਮੈਸੇਜ ਲਾਇਆ ਫਿਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਇੱਕ ਚੋਰ ਨੂੰ ਫੜ ਲਿਆ ਤੇ ਸਾਡੇ ਹੈਂਡ ਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਫਿਲਹਾਲ। ਤੇ ਘਰ ਦੇ ਸ਼ੀਸ਼ੇ ਟੁੱਟੇ ਨੇ, ਅੰਦਰ ਸਮਾਨ ਖਿਲ ਰਿਹਾ। ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਗੱਲ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।